ਕਥਨ ਨ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ ਰਾਖਣ ਕੋ ਸਮਰਥ। ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ। ਕੇਤੇ ਗਨੋ ਅਸੰਖ ਅਵਗਣ ਮੇਰਿਆ। ਅਸੰਖ ਅਵਗਣ ਖਤੇ ਫੇਰੇ, ਨਿਤ ਪ੍ਰਤ ਸਦ ਭੂਲੀਐ। ਮੋਹ ਮਗਨ ਵਿਕਰਾਲ ਮਾਇਆ, ਤਉ ਪਰਸਾਦੀ ਘੂਲੀਐ। ਲੋਕ ਕਰਤ ਬਿਕਾਰ ਵਿਖੜੇ, ਪ੍ਰਭ ਨੇਰਹੁ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰ ਹੋ, ਕਾਢ ਭਵ ਜਲ ਫੇਰਿਆ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਹਉ ਆਇਆ ਦੂਰਹੁ। ਮੈਂ ਤੱਕੀ ਤਉ ਸਰਣਾਈ ਜੀਉ, ਮੈਂ ਆਸਾ ਰਖੀ ਚਿਤ ਮਹਿ। ਮੇਰਾ ਸਭੋ ਦੁੱਖ ਗਵਾਏ ਜੀਉ। ਸਤਨਾਮ ਵਾਹਿਗੁਰੂ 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 ਜੀ। ਸਾਰਗ ਮਹੱਲਾ ਪੰਜਵਾਂ। ਅਬ ਮੋਹਿ ਸਰਬ ਉਪਾਵ ਬਿਰਕਾਤੀ।
ਕਰਣ ਕਾਰਣ ਸਮਰੱਥ ਸੁਆਮੀ, ਹਰ ਏਕ ਸਤੇ ਮੇਰੀ ਗਾਤੇ। ਰਹਾਉ। ਦੇਖੇ ਨਾਨਾ ਰੂਪ ਬਹੁ ਰੰਗਾ, ਅੰਨ ਨਾਹੀ ਤੁਮ ਭਾਂਤੇ। ਦੇਹ ਆਧਾਰ ਸਰਬ ਕਉ ਠਾਕੁਰ, ਜੀਅ ਪ੍ਰਾਣ ਸੁਖ ਦਾਤੇ। ਭ੍ਰਮ ਤੋ ਭ੍ਰਮ ਤੋ ਹਰ ਜੋ ਪਰਿਓ, ਤੋ ਗੁਰ ਮਿਲ ਚਰਨ ਪਰਾਤੇ। ਕਹੋ ਨਾਨਕ ਮੈਂ ਸਰਬ ਸੁਖ ਪਾਇਆ, ਇਹ ਸੁਖ ਬਿਹਾਨੀ ਰਾਤੇ। ਅਬ ਮੋਹਿ ਸਰਬ ਉਪਾਵ ਬਿਰਕਾਤੇ। ਸਾਰੀ ਸੰਗਤ ਬਹੁਤ ਹੀ ਪਿਆਰ ਸਹਿਤ ਗੁਰਮੁਖੋ ਦੋਨੋਂ ਹੱਥ ਜੋੜ ਕਰਕੇ ਆਦਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਵਿੱਚ ਸੀਸ ਝੁਕਾ ਕਰਕੇ ਬਹੁਤ ਹੀ ਗਹਿਰਾਈ ਵਿੱਚੋਂ ਗੁਰੂ ਫਤਿਹ ਬੁਲਾਓ। ਰਸਨਾ ਦੁਆਰੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਪਤਿਤ ਪਾਵਨ ਦਇਆ ਸਿੰਧ ਕਿਰਪਾ ਨਿਧ ਰੂਹਾਨੀਅਤ ਦੇ ਭੰਡਾਰ ਗੁਰੂ ਗਰੀਬ ਨਿਵਾਜ ਜੁਗ ਜੁਗ ਅਟਲ ਸੱਚੇ ਪਾਤਸ਼ਾਹ ਜੀ, ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਹਜ਼ੂਰੀ ਅੰਦਰ ਸੁਭਾਈਮਾਨ ਗੁਰ ਸੰਗਤ ਜੀ, ਸਰਵੱਤਰ ਹੀ ਮਾਈ ਭਾਈ ਗੁਰਸਿੱਖ ਬਹੁਤ ਵੱਡਿਆਂ ਭਾਗਾਂ ਵਾਲਿਓ ਗੁਰੂ ਬਾਬਾ ਜੀ ਦੀ ਬਖਸ਼ਿਸ਼ ਦੁਆਰੇ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ।
ਸਾਧ ਸੰਗਤ ਭਉ ਭਾਉ ਸਹਿਜ ਬੈਰਾਗ ਹੈ। ਆਖੋ ਜੀ ਸਤਨਾਮ ਸ਼੍ਰੀ, ਬੋਲ ਵੱਲੇ ਧਿਆਨ ਦਿਓ। ਸਾਧ ਸੰਗਤ ਭਉ ਭਾਉ, ਦੋ ਬੋਲ ਨੇ, ਭਉ ਤੇ ਭਾਉ। ਭਉ ਤੋਂ ਭਾਵ ਹੈ ਗੁਰੂ ਦਾ ਅਦਬ, ਗੁਰੂ ਦਾ ਭੈ। ਭਾਉ ਤੋਂ ਭਾਵ ਹੈ ਪ੍ਰੇਮ ਅੰਦਰ, ਤੇ ਪ੍ਰੇਮ ਦੇ ਵਿੱਚੋਂ ਹੈ ਵੈਰਾਗ। ਪ੍ਰੇਮ ਦੇ ਵਿੱਚੋਂ ਹੈ ਵੈਰਾਗ। ਮਨ ਕਿਉ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ। ਇਹ ਸਾਧ ਸੰਗਤ ਵਿੱਚੋਂ ਆ ਕੇ ਅੰਦਰ ਦਾ ਪ੍ਰੇਮ ਜਾਗਦਾ ਹੈ। ਸਾਧ ਸੰਗਤ ਭਉ ਭਾਉ ਸਹਿਜ ਬੈਰਾਗ ਹੈ। ਸੰਗਤ ਵਿੱਚ ਆ ਕੇ ਬਾਣੀ ਸੁਣਦਿਆਂ ਸੁਣਦਿਆਂ ਸਹਿਜ ਗਿਆਨ ਵੈਰਾਗ ਦੀ ਦਾਤ ਪ੍ਰਾਪਤ ਹੁੰਦੀ ਹੈ। ਤੇ ਸੰਗਤ ਵਿੱਚ ਬੈਠਦਿਆਂ ਬੈਠਦਿਆਂ ਬਾਣੀ ਸਰਵਣ ਕਰਦਿਆਂ ਸੁੱਤੀ ਹੋਈ ਸੁਰਤ ਜਾਗਦੀ ਏ। ਜਿਵੇਂ ਬੰਦਾ ਸੁੱਤਾ ਹੋਵੇ ਉਹਨੂੰ ਆਵਾਜ਼ ਦਈਏ, ਉੱਠਦਾ ਹੈ। ਸੰਗਤ ਵਿੱਚ ਜਿਸ ਵੇਲੇ ਗੁਰਸਿੱਖ ਬੈਠਦਾ ਹੈ, ਸ਼ਬਦ ਦੀ ਆਵਾਜ਼ ਆਉਂਦੀ ਏ, ਬਾਣੀ ਦੀ ਆਵਾਜ਼ ਆਉਂਦੀ ਏ, ਉਸ ਆਵਾਜ਼ ਨਾਲ ਸੁੱਤੀ ਹੋਈ ਸੁਰਤ ਜਿਹੜੀ ਏ ਗੁਰੂ ਸ਼ਬਦ ਵਿੱਚ ਜਾਗਦੀ ਏ। ਅਗਲੇ ਬੋਲ ਸੁਣੋ। ਗੁਰਮੁਖ ਸਹਿਜ ਸੁਭਾਉ ਸੁਰਤ ਸੋ ਜਾਗ ਹੈ। ਸੰਗਤ ਵਿੱਚ ਬੈਠਿਆ ਸੁਰਤ ਜਾਗ ਜਾਂਦੀ ਏ। ਮਧੁਰ ਬਚਨ ਅਲਾਓ ਹਉਮੈ ਤਿਆਗ ਹੈ। ਜਿਸ ਵੇਲੇ ਸੁਰਤ ਜਾਗਦੀ ਏ ਫਿਰ ਪਿਆਰਾ ਗੁਰਸਿੱਖ ਹਉਮੈ ਦਾ ਤਿਆਗ ਕਰਦਾ ਏ ਔਰ ਮਿੱਠ ਬੋਲੜਾ ਹੋ ਜਾਂਦਾ ਏ। ਮਧੁਰ ਬਚਨ ਅਲਾਓ ਹਉਮੈ ਤਿਆਗ ਹੈ। ਚੌਥਾ ਬੋਲ, ਪਿਰਮ ਪਿਆਲੈ ਸਾਉ ਮਸਤਕ ਭਾਗ ਹੈ। ਪਿਰਮ ਪ੍ਰੇਮ ਦਾ ਪਿਆਲਾ ਸ਼ਬਦ ਨਾਮ, ਜਿਵੇਂ ਕੋਈ ਬਹੁਤੀ ਸਵਾਦਲੀ ਵਸਤੂ ਪੀਣ ਵਾਲੀ ਹੋਵੇ, ਬੰਦਾ ਸਹਿਜ ਨਾਲ ਗੁੱਟ ਗੁੱਟ ਕਰਕੇ ਉਹਦਾ ਆਨੰਦ ਮਾਣਦਾ ਏ। ਫਿਰ ਤਿਵੇਂ ਸੰਗਤ ਵਿੱਚ ਬੈਠ ਕੇ ਵਾਹਿਗੁਰੂ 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 ਸ਼ਬਦ ਜਪਦਿਆਂ ਸ਼ਬਦ ਦਾ ਸੁਆਉ ਕੇ ਆਨੰਦ ਸਵਾਦ ਲੈਂਦਾ ਏ। ਪਿਰਮ ਪ੍ਰੇਮ ਦਾ ਪਿਆਲਾ ਸ਼ਬਦ ਦਾ, ਪਿਰਮ ਪਿਆਲੇ ਸਾਉ ਮਸਤਕ ਭਾਗ ਹੈ। ਜਿਨ੍ਹਾਂ ਦੇ ਮਸਤੇ ਦੇ ਸ੍ਰੇਸ਼ਟ ਭਾਗ ਨੇ, ਦਾਤ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਬ੍ਰਹਮ ਜੋਤ ਬ੍ਰਹਮਾਓ ਗਿਆਨ ਚਿਰਾਗ ਹੈ। ਤੇ ਜੋਤ ਹੈ ਬ੍ਰਹਮ ਦੀ, ਇੱਕ ਮਿੱਕ ਜੋਤ ਹੋ ਜਾਂਦੀ ਏ। ਗਿਆਨ ਚਿਰਾਗ, ਚਿਰਾਗ ਅਰਥ ਹੈ ਦੀਵਾ, ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਬ੍ਰਹਮ ਜੋਤ ਬ੍ਰਹਮਾਓ ਗਿਆਨ ਚਿਰਾਗ ਹੈ।
ਗੁਰਮਤਿ ਅੰਤਰ ਚਾਉ ਅਲਿਪਤ ਅਦਾਗ ਹੈ, ਵੀਹ ਇੱਕੀ ਚੜਾਓ ਸਦਾ ਸੁਹਾਗ ਹੈ। ਸਾਧ ਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਰੋਜ਼ਾਨਾ ਤੁਸੀਂ ਪਿਆਰੇ ਗੁਰਸਿੱਖ ਦੂਰੋਂ ਨੇੜਿਓਂ ਚੱਲ ਕੇ ਜਿੱਥੇ ਅੰਮ੍ਰਿਤ ਬਾਣੀ ਦਾ ਕੀਰਤਨ ਗੁਰੂ ਸਵਾਰਿਆਂ ਪਾਸੋਂ ਸਰਵਣ ਕਰਦੇ ਹੋ, ਉੱਥੇ ਰੋਜ਼ਾਨਾ ਸਤਿਗੁਰੂ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਦੇ ਹੋ। ਸੰਗਤ ਵਿੱਚ ਬਹੁਤ ਪਿਆਰੇ ਗੁਰਸਿੱਖ ਸੱਜੇ ਹੋਇਆ ਕਰਦੇ ਨੇ। ਜਿਵੇਂ ਭਾਈ ਸਾਹਿਬ ਜੀ ਕਹਿੰਦੇ ਨੇ, ਪੇਖਤ ਪੇਖਤ ਜੈਸੇ ਰਤਨ ਪਾਰਖ ਹੋਤ, ਸੁਣਤ ਸੁਣਤ ਜੈਸੇ ਪੰਡਤ ਪ੍ਰਵੀਣ ਹੈ, ਸੂੰਘਤ ਸੂੰਘਤ ਸੋਧਾ ਜੈਸੇ ਤੋ ਸੁਬਾਸੀ ਹੋਤ, ਗਾਵਤ ਗਾਵਤ ਜੈਸੇ ਗਾਇਨ ਗੁਨੀਨ ਹੈ, ਲਿਖਤ ਲਿਖਤ ਲੇਖ ਜੈਸੇ ਤੋ ਲਿਖਾਰੀ ਹੋਤ, ਚਾਖਤ ਚਾਖਤ ਜੈਸੇ ਭੋਗੀ ਰਸ ਭੀਨ ਹੈ, ਚਲਤ ਚਲਤ ਜੈਸੇ ਪਹੁੰਚੇ ਟਿਖਾਨੇ ਜਾਏ, ਖੋਜਤ ਖੋਜਤ ਗੁਰ ਸ਼ਬਦ ਲਿਵ ਲੀਨ ਹੈ। ਰੋਜ਼ਾਨਾ ਦੇ ਖੋਜ ਖੋਜੀ ਬਣ ਕੇ ਖੋਜ ਕਰਦੇ ਹੋ, ਖੋਜਦਿਆਂ ਖੋਜਦਿਆਂ ਇੱਕ ਦਿਨ ਸ਼ਬਦ ਵਿੱਚ ਗੁਰੂ ਦਾ ਪਿਆਰਾ ਗੁਰਸਿੱਖ ਲੀਨ ਹੋ ਜਾਂਦਾ ਹੈ। ਆਓ, ਤੁਹਾਡੀ ਇਕਾਗਰਤਾ ਬਣ ਗਈ ਹੈ, ਦਾਸ ਦੀ ਵੀ ਇਕਾਗਰਤਾ ਗੁਰੂ ਸਾਹਿਬ ਬਖਸ਼ਿਸ਼ ਕਰਕੇ ਆਪ ਵਿੱਚ ਵਰਤ ਕੇ ਬਣਾ ਦੇਣ। ਅੰਮ੍ਰਿਤ ਬਾਣੀ ਦੇ ਅੰਮ੍ਰਿਤ ਬਚਨ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਨੌ ਤੇ ਸਤਿਗੁਰਾਂ ਦਾ ਸ਼ਬਦ ਸੁਭਾਇਮਾਨ ਹੈ। ਅੱਜ ਦੇ ਅੰਮ੍ਰਿਤ ਬਚਨਾਂ ਵਿੱਚ ਕਿਰਪਾਲੂ ਦਾਤਾਰ ਪੰਚਮ ਗੁਰਦੇਵ ਮਹਾਰਾਜ ਨੇ ਅਪਾਰ ਅਪਾਰ ਬਖਸ਼ਿਸ਼ ਕੀਤੀ ਏ। ਹੇ ਜਗਿਆਸੂ, ਬਾਹਰਲੇ ਯਤਨ ਜਿਹੜੇ ਨੇ, ਹਿੱਲੇ ਜਿਹੜੇ ਨੇ, ਉਹਨਾਂ ਨੂੰ ਛੱਡ ਦੇ, ਇੱਕ ਗੁਰੂ ਦੀ ਟੇਕ ਲੈ। ਗੁਰੂ ਕਰਨ ਕਾਰਨ ਹੈ, ਗੁਰੂ ਸਮਰੱਥ ਹੈ, ਔਰ ਗੁਰੂ ਵਰਗਾ ਹੋਰ ਕੋਈ ਸੰਸਾਰ ਵਿੱਚ ਹੋ ਹੀ ਨਹੀਂ ਸਕਦਾ। ਔਰ ਗੁਰੂ ਹੀ ਇੱਕ ਪ੍ਰਾਣਾਂ ਦਾ ਆਸਰਾ ਹੈ, ਉਹੀ ਸੁੱਖ ਦੇਣ ਵਾਲਾ ਹੈ। ਜਿਸ ਵੇਲੇ ਸਤਿਗੁਰਾਂ ਦੇ ਚਰਨਾਂ ਦੀ ਸ਼ਰਨ ਵਿੱਚ ਆ ਜਾਵੇਂਗਾ, ਤੇਰੀ ਜ਼ਿੰਦਗੀ ਰੂਪੀ ਰਾਤ ਜਿਹੜੀ ਏ ਸੁੱਖ ਅਤੇ ਆਨੰਦ ਵਿੱਚ ਬਤੀਤ ਹੋਵੇਗੀ। ਇਹ ਅੰਮ੍ਰਿਤ ਬਚਨ ਨੇ। ਆਓ ਵਿਸਥਾਰ ਪੂਰਵਕ ਸਾਂਝ ਕਰਨ ਦਾ ਗੁਰੂ ਸਵਾਰੀ ਸੰਗਤ ਜੀ ਗੁਰੂ ਬਖਸ਼ਿਸ਼ ਦੁਆਰੇ ਨਿਮਾਣਾ ਜਿਹਾ ਯਤਨ ਕਰੀਏ। ਸਾਰਗ ਮਹੱਲਾ ਪੰਜਵਾਂ। ਅਬ ਮੋਹਿ ਸਰਬ ਉਪਾਵ ਬਿਰਕਾਤੇ, ਕਰਣ ਕਾਰਣ ਸਮਰੱਥ ਸੁਆਮੀ, ਹਰ ਏਕੋ ਤੇ ਮੇਰੀ ਗਾਤੇ।
ਸਾਰੇ ਮਾਈ ਭਾਈ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਕਿਰਪਾਲੂ ਦਾਤਾਰ ਬਖਸ਼ਿਸ਼ ਕਰਦੇ ਨੇ। ਕਾਰਨ ਕਾਰਨ ਸਮਰੱਥ ਸੁਆਮੀ, ਸੁਆਮੀ ਮੇਰਾ ਮਾਲਕ ਸਾਰੇ ਕਰਤੱਵਾਂ ਨੂੰ ਕਰਨ ਵਾਸਤੇ ਸਮਰੱਥ ਹੈ। ਗੁਰ ਸਮਰੱਥ ਅਪਾਰ ਗੁਰ ਵਡਭਾਗੀ ਦਰਸ਼ਨ ਹੋਏ। ਗੁਰ ਅਗੋਚਰ ਨਿਰਮਲਾ ਗੁਰ ਜੇਵਡ ਅਵਰ ਨ ਕੋਏ। ਗੁਰ ਕਰਤਾ ਗੁਰ ਕਰਨਹਾਰ ਗੁਰਮੁਖ ਸੱਚੇ ਸੋਏ। ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ। ਗੁਰ ਤੀਰਥ ਗੁਰ ਪਾਰ ਜਾਤ ਗੁਰ ਮਨਸਾ ਪੂਰਨ ਹਾਰ। ਗੁਰ ਦਾਤਾ ਹਰ ਨਾਮ ਦੇ ਉਧਰੈ ਸਭ ਸੰਸਾਰ। ਗੁਰ ਸਮਰੱਥ ਗੁਰ ਨਿਰੰਕਾਰ ਗੁਰ ਊਚਾ ਅਗਮ ਅਪਾਰ। ਗੁਰ ਕੀ ਮਹਿਮਾ ਵਾਹਿਗੁਰੂ ਵਾਹਿਗੁਰੂ। ਗੁਰ ਕੀ ਮਹਿਮਾ ਅਗਮ ਹੈ ਕਿਆ ਕਥ ਕਥਨ ਹਾਰ। ਸਤਿਗੁਰਾਂ ਦੀ ਮਹਿਮਾ ਬੇਅੰਤ ਹੈ, ਸਮਰੱਥ ਗੁਰੂ ਹੈ। ਗੁਰੂ ਦੀ ਮਹਿਮਾ ਕਿੰਨੀ ਕੁ ਹੋ ਸਕਦੀ ਹੈ? ਕਿਆ ਹਉ ਕਥੀ ਕਥੇ ਕਥ ਦੇਖਾਂ ਮੈਂ ਕਥ ਨ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ ਤਿਲ ਤੇਰੀ ਵਡਿਆਈ। ਗੁਰ ਸਮਰੱਥ ਹੈ, ਤਾਂ ਹੀ ਤਾਂ ਸਤਿਗੁਰੂ ਮਹਾਰਾਜ ਮਾਰੂ ਰਾਗ ਵਿੱਚ ਉਹਦੀ ਸਮਰੱਥਾ ਜਿਹੜੀ ਏ ਅੰਮ੍ਰਿਤ ਬਾਣੀ ਵਿੱਚ ਬਿਆਨ ਕਰਦੇ ਨੇ। ਕਹਿੰਦੇ ਕਲਾ ਉਪਾਏ ਧਰੀ ਜਿਨ ਧਰਨਾ। ਕਲਾ ਉਪਾਏ ਇਹਦੀ ਕਲਾ ਹੈ, ਪ੍ਰਮਾਤਮਾ ਦੀ ਤਾਕਤ ਹੈ। ਧਰਨਾ ਮੀਨਜ਼ ਧਰਤੀ, ਥੱਲੇ ਪਾਣੀ ਉੱਤੇ ਧਰਤੀ ਨੂੰ ਟਿਕਾਇਆ ਹੋਇਆ, ਇਹ ਤੇ ਉਹਦੀ ਕਲਾ ਏ ਨਾ। ਬਿਨ ਥੰਮਾ ਗਗਨ ਰਹਾਇਆ। ਕਲਾ ਉਪਾਏ ਧਰੀ ਜਿਨ ਧਰਨਾ ਗਗਨ ਰਹਾਇਆ ਹੁਕਮੈ ਚਰਨਾ। ਆਗਣ ਉਪਾਏ ਈਧਣ ਮੈਂ ਬਾਧੀ। ਕਿਆ ਬਾਤ ਹੈ ਜੀ, ਸਤਿਗੁਰਾਂ ਦੀ ਬਾਣੀ ਸਮਰੱਥਾ ਕਿੰਨੀ ਕੁ ਹੈ। ਕਹਿੰਦੇ ਲੱਕੜਾਂ ਜ਼ਰੂਰ ਨੇ, ਲੱਕੜਾਂ 'ਚ ਅੱਗ ਪ੍ਰਮਾਤਮਾ ਨੇ ਕੰਟਰੋਲ ਕਰਕੇ ਬੰਨੀ ਹੋਈ ਏ, ਨਜ਼ਰ ਨਹੀਂ ਆ ਰਹੀ। ਅਗਨ ਉਪਾਇ ਈਧਣ ਮੈਂ ਬਾਧੀ ਸੋ ਪ੍ਰਭ ਰਾਖੇ ਭਾਈ ਹੇ। ਜੀ ਜੰਤ ਕੋ ਰਿਜਕ ਸੰਬਾਹੇ। ਇਹ ਉਹਦੀ ਇੱਕ ਸਮਰੱਥਾ ਹੈ। ਚੌਰਾਸੀ ਲੱਖ ਜੂਨ ਪੈਦਾ ਕਰਕੇ ਐਸਾ ਸਮਰੱਥ ਹੈ, ਉਹ ਸਭ ਨੂੰ ਸੁੱਖ ਦਾਤਾ ਰੋਜੀ ਦੇ ਰਿਹਾ ਹੈ। ਇਹੀ ਉਹਦੀ ਸਮਰੱਥਾ ਹੈ। ਰੇ ਚਿਤ ਚੇਤ ਕੀਨ ਰੇ ਚਿਤ ਚੇਤ ਸਕੀਨਾ ਦਇਆਲ ਦਮੋਦਰ ਬਿਬਹਿ ਨ ਜਾਣਸ ਕੋਈ। ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਜਨਨੀ ਖੇਰੇ ਉਦਰ ਉਦਕ ਮਹਿ, ਪਿੰਡ ਕੀਆ ਦਸ ਦੁਆਰਾ। ਦੇ ਆਹਾਰ ਅਗਨ ਮੈਂ ਰਾਖੈ, ਐਸਾ ਖਸਮ ਹਮਾਰਾ। ਕੁੰਮੀ ਜਲ ਮਾਹੇ ਤਣ ਤਿਸ ਬਾਹਰ, ਪੰਖ ਖੀਰ ਤੈ ਨਾਹੀ। ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਪਾਖਾਨ ਕੀਟ ਗੁਪਤ ਹੋਏ ਰਹਤਾ, ਤਾਚੋ ਮਾਰਗ ਨਾਹੀ। ਕਹਿ ਧੰਨਾ ਪੂਰਨ ਤਾਹੋ ਕੋ ਮਾਤਰੇ ਜੀ ਡਰਾਹੀ। ਕਲਾ ਉਪਾਇ ਧਰੀ ਜਨ ਧਰਨਾ, ਗਗਨ ਰਹਾਇਆ ਹੁਕਮੈ ਚਰਨਾ। ਅਗਨ ਉਪਾਇ ਈਂਧਣ ਮੈਂ ਬਾਧੇ, ਸੋ ਪ੍ਰਭ ਰਾਖੇ ਭਾਈ ਹੇ। ਜੀ ਅਜੰਤ ਕੋ ਰਿਜਕ ਸੰਬਾਹੇ, ਕਰਨ ਕਾਰਨ ਸਮਰੱਥ ਅਪਾਹੇ। ਖਿਨ ਮੈਂ ਥਾਪ ਉਥਾਪਣ ਹਾਰਾ, ਸੋਈ ਤੇਰਾ ਸਹਾਈ ਹੈ। ਮਾਤ ਗਰਭ ਮੈਂ ਜਨ ਪ੍ਰਤ ਪਾਲਿਆ, ਸਾਸ ਗਾਸ ਹੋਏ ਸੰਗ ਸਮਾਲਿਆ। ਹਰ ਸਵਾਸ ਨਾਲੋਂ ਰੱਖਣ ਵਾਲਾ ਏ। ਸੁਲਤਾਨ ਖਾਨ ਕਰੇ ਖਿਨ ਕੀਰੇ, ਗਰੀਬ ਨਿਵਾਜ ਕਰੇ ਪ੍ਰਭ ਮੀਰੇ। ਗਰਭ ਨਿਵਾਰਨ ਸਰਬ ਸਧਾਰਨ, ਕਿਛ ਕੀਮਤ ਕਹੀ ਨਾ ਜਾਈ ਹੈ। ਤਿਵੇਂ ਅੱਜ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ। ਕਰਨ ਕਾਰਨ ਸਮਰੱਥ ਸੁਆਮੀ, ਸੁਆਮੀ ਤੋਂ ਭਾਵ ਉਹ ਮੇਰਾ ਮਾਲਕ ਹੈ। ਹਰ ਏਕਸ ਤੇ ਮੇਰੀ ਗਾਤੇ, ਗਾਤੇ ਤੋਂ ਭਾਵ ਹੈ ਵਸਥਾ ਬਣ ਜਾਣੀ, ਸੁੱਖ ਦੀ ਦਾਤ ਮਿਲ ਜਾਣੀ। ਇੱਕ ਤੋਂ ਹੀ ਦਾਤ ਪ੍ਰਾਪਤ ਹੋਵੇਗੀ, ਵਰਨਾ ਗੁਰੂ ਤੋਂ ਬਿਨਾ ਬਖਸ਼ਿਸ਼ ਪ੍ਰਾਪਤ ਨਹੀਂ ਹੁੰਦੀ। ਤਾਂ ਹੀ ਗਰੀਬ ਨਿਵਾਜ ਜੀ ਕਿਰਪਾ ਕਰਦੇ ਨੇ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਕੇਵਲ ਇੱਕ ਦੇ ਨਾਲ ਜੁੜਿਆ ਹੀ ਦਾਤ ਪ੍ਰਾਪਤ ਹੋਵੇਗੀ। ਤੈ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ, ਨੈਣ ਬੈਣ ਮੋਹਿ ਇੱਕ, ਇੱਕ ਦੋਇ ਠਾਏ ਨਾ ਜਾਣਿਓ। ਸੁਪਨ ਇੱਕ, ਪ੍ਰਤੱਖ ਇੱਕ, ਇੱਕ ਸਮੈ ਲੀਣੋ, ਤੀਸ ਏਕਰ ਪੰਜ ਸਿੱਧ, ਪੈਤੀਸ ਅਨਖੀਣੋ। ਇੱਕੋ ਜੇ ਲੱਖ ਲਖੋ ਅਲਖ ਹੈ, ਇੱਕ ਇੱਕ ਕਰ ਵਰਣਿਓ। ਗੁਰ ਅਮਰਦਾਸ ਜਾਲਪ ਭਣੈ, ਤੂੰ ਇੱਕ ਲੋੜੈ ਇੱਕ ਮੰਨਿਓ। ਦਿਨ ਵੀ ਇੱਕ ਹੈ, ਰਾਤ ਵੀ ਇੱਕ ਹੈ, ਪੰਜਾਂ ਤੱਤਾਂ ਵਿੱਚ ਵੀ ਇੱਕ ਹੈ, ਪੈਂਤੀ ਅੱਖਰਾਂ ਵਿੱਚ ਵੀ ਇੱਕ ਹੀ ਹੈ, ਤੀਹਾਂ ਦਿਨਾਂ ਵਿੱਚ ਵੀ ਇੱਕ ਹੈ, ਸੁਪਨੇ ਵਿੱਚ ਵੀ ਇੱਕ ਹੀ ਹੈ, ਪ੍ਰਤੱਖ ਵੀ ਇੱਕ ਹੀ ਹੈ। ਤੇ ਇੱਕ ਦੇ ਨਾਲ ਜੁੜ ਕੇ ਮਹਾਰਾਜ ਕਹਿੰਦੇ ਅਬ ਮੋਹੇ, ਹੁਣ ਭਾਈ ਮੈਂ ਸਰਬ ਉਪਾਵ ਬਿਰਕਾਤੇ, ਆਪਣੇ ਯਤਨ ਹੀਲੇ ਸਾਰੇ ਤਿਆਗ ਦਿੱਤੇ ਨੇ। ਬਸ ਹੁਣ ਇਹੀ ਦਾਤ ਆਈ ਏ, ਪ੍ਰਭ ਡੋਰੀ ਹਾਥ ਤੁਮਾਰੇ। ਹੁਣ ਤਾਂ ਡੋਰੀ ਤੁਹਾਡੇ ਹੱਥ ਆ ਗਈ ਏ। ਜਿਵੇਂ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ, ਜਹ ਖਿੰਚੈ ਤਹ ਜਾਓ। ਮੈਂ ਤੁਹਾਡੇ ਦਰ ਦਾ ਕੂਕਰ ਬਣ ਗਿਆ ਹਾਂ, ਹੁਕਮ ਰੂਪੀ ਰੱਸੀ ਮੇਰੇ ਗਲ ਵਿੱਚ ਹੈ। ਮੈਂ ਆਪਣੀ ਚਤੁਰਾਈ ਤੇ ਸਿਆਣਪਾਂ ਛੱਡ ਦਿੱਤੀਆਂ ਨੇ, ਹੁਣ ਮੈਨੂੰ ਸਮਝ ਆ ਗਈ ਏ ਕੇਵਲ ਇੱਕ ਤੋਂ ਹੀ ਕਿਰਪਾ ਵਰਤੇਗੀ, ਮੇਰੇ ਜ਼ੋਰ ਨਾਲ ਕੁਝ ਵੀ ਨਹੀਂ ਹੋਵੇਗਾ। ਜ਼ੋਰ ਦੇ ਨਾਲ ਤਾਂ ਤੁਸੀਂ ਯਤਨ ਕਰ ਲਓ, ਸੁਰਤ ਦਾ ਟਿਕਾਵ ਨਹੀਂ ਬਣਨਾ। ਜ਼ੋਰ ਨਾਲ ਸੁਰਤੀ ਗਿਆਨ ਵਿਚਾਰ, ਜ਼ੋਰ ਨਾਲ ਜੁਗਤੀ ਛੁੱਟੈ ਸੰਸਾਰ। ਥੋੜਾ ਜਿਹਾ ਖਿਆਲ ਕਰਿਓ, ਇਹ ਨਹੀਂ ਕਹਿਣਾ ਵੀ ਜ਼ੋਰ ਦੇ ਨਾਲ ਕੁਝ ਨਹੀਂ ਹੁੰਦਾ, ਉਦਮ ਕਰਨਾ ਵੀ ਪੈਂਦਾ ਹੈ, ਕਿਉਂਕਿ ਉਦਮ ਤੋਂ ਬਿਨਾਂ ਗੁਰਦੁਆਰੇ ਨਹੀਂ ਆਇਆ ਜਾਣਾ। ਉਦਮ ਕਰੋਗੇ ਤਾਂ ਹੀ ਬਾਤ ਬਣੇਗੀ ਨਾ। ਤੁਸੀਂ ਰੋਜ਼ਾਨਾ ਬੋਲ ਪੜ੍ਹਦੇ ਹੋ, ਮਨ ਮੈਂ ਚਿਤਵੋ ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਾਰੋ ਹਰ ਦੇਹੋ ਨਾਨਕ ਕੇ ਮੀਤ। ਜ਼ੋਰ ਨਾਲ ਨਹੀਂ, ਪਰ ਬੇਨਤੀ ਕਰਨੀ ਹੈ ਗਰੀਬ ਨਿਵਾਜ ਸੱਚੇ ਪਾਤਸ਼ਾਹ ਸਾਨੂੰ ਭਲਾ ਉਦਮ ਬਖਸ਼ੋ, ਸਾਡੀ ਸੁਰਤ ਦਾ ਟਿਕਾਅ ਬਣ ਜਾਵੇ। ਪਾਤਸ਼ਾਹ ਜੀ ਅੱਗੇ ਹੋਰ ਕਿਰਪਾ ਕਰਦੇ ਨੇ। ਰਹਾਉ। ਦੇਖੇ ਨਾਨਾ ਰੂਪ ਬਹੁ ਰੰਗਾ, ਅੰਨ ਨਾਹੀ ਤੁਮ ਭਾਤੇ। ਹੇ ਮੇਰੇ ਪਿਆਰੇ ਜੀ, ਹੇ ਕਿਰਪਾਲੂ ਦਾਤਾਰ ਜੀ, ਨਾਨਾ ਤਰ੍ਹਾਂ ਦੇ ਰੂਪ ਦੁਨੀਆ ਦੇ ਅਲੱਗ-ਅਲੱਗ ਵੇਖੇ ਨੇ, ਪਰ ਤੁਹਾਡੇ ਵਰਗਾ ਕੋਈ ਸੁੰਦਰ ਸਰੂਪ ਮੈਨੂੰ ਨਜ਼ਰ ਨਹੀਂ ਆਇਆ। ਨਾਨਾ ਰੂਪ ਨੇ, ਅਨੇਕਾਂ ਤਰ੍ਹਾਂ ਦੇ ਨੇ, ਤੁਹਾਡਾ ਰੂਪ ਕਿਹੋ ਜਿਹਾ ਹੈ? ਗਰੀਬ ਨਿਵਾਜ ਕਲਗੀਧਰ ਪਾਤਸ਼ਾਹ ਮਹਾਰਾਜ ਦਸਮ ਵਿੱਚ ਬਹੁਤ ਪਿਆਰੇ ਬਚਨ ਕਰਦੇ ਨੇ, ਕਹਿੰਦੇ ਨਿਰਜੁਰਨ ਰੂਪ ਹੋ ਕਿ ਸੁੰਦਰ ਸਰੂਪ ਹੋ। ਤੁਹਾਡੇ ਵਰਗਾ ਸੁੰਦਰ ਕੋਈ ਨਜ਼ਰ ਨਹੀਂ ਆਉਂਦਾ। ਕਿ ਸੁੰਦਰ ਸਰੂਪ ਹੋ ਕਿ ਭੂਪਣ ਕੇ ਰਾਜੇ ਤਾਂ ਦੁਨੀਆ ਦੇ ਬਹੁਤ ਨੇ, ਪਰ ਗਰੀਬ ਨਿਵਾਜ ਕਿਰਪਾਲੂ ਦਾਤਾਰ ਜੀ ਤੁਹਾਡੇ ਵਰਗਾ ਰਾਜਾ ਕੋਈ ਨਹੀਂ ਨਜ਼ਰ ਆਉਂਦਾ। ਤੁਮ ਹੋ ਸਭ ਰਾਜਨ ਕੇ ਆਪੇ ਆਪ ਹਰ ਸਮਾਨ ਨਹੀਂ ਕੋਈ ਰਾਜਾ। ਇਹ ਰਾਜੇ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਨਿਰਜੁਰਨ ਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਣ ਕੇ ਭੂਪ ਹੋ ਕੇ ਦਾਤਾ ਮਹਾ ਦਾਨ ਹੋ। ਅਸੀਂ ਦੋ ਚਾਰ ਕੌਡੀਆਂ ਬੰਦਾ ਗੋਲਕ ਜਾਂ ਹੋਰ ਥਾਂ ਕਰ ਕਹਿੰਦਾ ਦਾਨ ਕਰ ਆਇਆ, ਪਰ ਗੁਰੂ ਵੱਲੇ ਦੇਖੋ ਕਿਰਪਾ, ਜਿਸ ਨੇ ਸਾਨੂੰ ਸਰੀਰ ਦਾ ਦਾਨ ਬਖਸ਼ਿਆ ਏ, ਸਾਨੂੰ ਇੰਦਰੀਆਂ ਦਾ ਦਾਨ ਬਖਸ਼ਿਆ ਏ। ਪਰਮਾਤਮਾ ਨੇ ਬੇਅੰਤ ਪਦਾਰਥ ਸਾਨੂੰ ਦਿੱਤੇ ਨੇ, ਤੂੰ ਦਾਨ ਕੀ ਕਰ ਲਵੇਂਗਾ? ਕਿ ਦਾਤਾ ਮਹਾਦਾਨੋ ਪ੍ਰਾਣ ਕੇ ਬਚਈਆ ਵਾਹਿਗੁਰੂ, ਦੂਧ ਪੂਤ ਕੇ ਦਵਈਆ। ਅਰਦਾਸਾਂ ਕਰਦੇ ਆ ਰੋਜ਼, ਉਹ ਤੋਂ ਦਾਨ ਮੰਗਦੇ ਆ। ਰੋਗ ਸੋਗ ਕੇ ਮਿਟਈਆ, ਕਿਦੋਂ ਮਾਨੀ ਮਹਾ ਮਾਨ ਹੋ। ਰੋਗ ਤੇ ਸੋਗਾਂ ਨੂੰ ਮਿਟਾਉਣ ਵਾਲਿਓ, ਤੁਹਾਡੇ ਵਰਗਾ ਹੋਰ ਕੋਈ ਹੈ ਹੀ ਨਹੀਂ। ਵਿਦਿਆ ਕੇ ਵਿਚਾਰ ਹੋ, ਆਦਮੈ ਅਵਤਾਰ ਹੋ, ਕਿ ਸਿੱਧਤਾ ਕੀ ਸੂਰਤ ਹੋ, ਕਿ ਸੁੱਧਤਾ ਕੀ ਸ਼ਾਨ ਹੋ। ਜੋਬਨ ਕੇ ਜਾਲ ਹੋ, ਕਿ ਕਾਲ ਹੋ ਕੇ ਕਾਲ ਹੋ, ਕਿ ਸਤਰਨ ਕੇ ਸੂਲ ਹੋ, ਕਿ ਮਿੱਤਰਨ ਕੇ ਪ੍ਰਾਣ ਹੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ। ਗਰੀਬ ਨਿਵਾਜ ਕਿਰਪਾਲੂ ਦਾਤਾਰ ਜੀ, ਦੇਖੇ ਨਾਨਾ ਰੂਪ ਬਹੁ ਰੰਗਾ, ਅੰਨ ਨਾਹੀ ਤੁਮ ਭਾਂਤੇ। ਤੁਹਾਡੇ ਵਰਗਾ ਹੋਰ ਕੋਈ ਨਜ਼ਰ ਨਹੀਂ ਆਉਂਦਾ। ਦੇਹ ਆਧਾਰ ਸਰਬ ਕੋ ਠਾਕੁਰ, ਜੀ ਪ੍ਰਾਣ ਸੁਖ ਦਾਤੇ। ਹੇ ਕਿਰਪਾਲੂ ਦਾਤਾਰ ਜੀ, ਦੇਹ ਆਧਾਰ, ਆਧਾਰ ਹੈ ਆਸਰਾ। ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਤੁਸੀਂ ਉਹਨਾਂ ਨੂੰ ਆਸਰਾ ਬਖਸ਼ਿਸ਼ ਕਰਦੇ ਹੋ। ਸਰਬ ਕਉ ਠਾਕੁਰ, ਤੇ ਸਾਰਿਆਂ ਦੇ ਤੁਸੀਂ ਮਾਲਕ ਹੋ। ਜੀ ਪ੍ਰਾਣ ਸੁਖ ਦਾਤੇ, ਹੇ ਸੁਖ ਦਾਤੇ, ਤੁਸੀਂ ਹੀ ਤੇ ਪ੍ਰਾਣਾਂ ਦਾ ਆਸਰਾ ਹੋ। ਸੁਖ ਨਾਹੀ ਰੇ ਹਰ ਭਗਤ ਬਿਨਾ। ਬੰਦਗੀ ਤੋਂ ਬਿਨਾ ਕਦੇ ਸੁੱਖ ਦੀ ਪ੍ਰਾਪਤੀ ਨਹੀਂ। ਦੁਨੀਆ ਦੇ ਲੋਕ ਬੜੇ ਬੜੇ ਬਾਦਸ਼ਾਹ ਨੇ, ਘਰ-ਬਾਰ ਬੇਅੰਤ ਨੇ, ਪਰ ਅੰਦਰ ਸਹਿਜ ਅਤੇ ਸੰਤੋਖ ਸੁੱਖ ਨਹੀਂ। ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕਹੋ ਕਵਣੈ ਸੁਖ ਪਾਇਆ। ਗਰੀਬ ਨਿਵਾਜ ਨੇ ਤੇ ਇਹੀ ਬਚਨ ਕਰ ਦਿੱਤੇ, ਸਗਲ ਸ੍ਰਿਸ਼ਟ ਕੋ, ਗੱਜ ਕੇ ਬੋਲੋ ਜੀ, ਸਗਲ ਸ੍ਰਿਸ਼ਟ ਕੋ, ਬੋਲਣਾ ਨਹੀਂ ਚਾਹੁੰਦੇ, ਬੋਲੋ ਗੱਜ ਕੇ, ਸਗਲ ਸ੍ਰਿਸ਼ਟ ਕੋ ਹਰ ਕਾ ਨਾਮ ਜਪਤ ਹੋਏ ਸੁਖੀਆ। ਇਹਦਾ ਮਤਲਬ ਕੀ ਹੈ? ਵੀ ਹਰੀ ਦਾ ਨਾਮ ਵਾਹਿਗੁਰੂ ਜਪਣਾ ਪਵੇਗਾ, ਨਿਤਨੇਮ ਦੀ ਦਾਤ ਸੰਭਾਲਣੀ ਪਵੇਗੀ, ਮੂਲ ਮੰਤਰ ਦਾ ਅਭਿਆਸ ਕਰਨਾ ਪਵੇਗਾ। ਸੁਖ ਨਾਹੀ ਰੇ ਹਰ ਭਗਤ ਬਿਨਾ, ਜੀਤ ਜਨਮ ਇਹੋ ਰਤਨ ਅਮੋਲਕ। ਸਾਧ ਸੰਗਤ ਜਪ ਇਕ ਖਿਣਾ, ਸੁਤ ਸੰਪਤ ਬਨਿਤਾ ਬਿਨੋਦ, ਛੋੜ ਗਏ ਬਹੁ ਲੋਕ ਭੋਗ। ਹੈਵਰ ਗੈਵਰ ਰਾਜ ਰੰਗ, ਤਿਆਗ ਚੱਲਿਓ ਹੈ ਮੂੜ ਨੰਗ। ਚੋਆ ਚੰਦਨ ਦੇਹ ਫੂਲਿਆ, ਸੋ ਧਰ ਧਨ ਹਰ ਰੂਲਿਆ। ਮੋਹਿ ਮੋਹਿਆ ਜਾਣੈ ਦੂਰ ਹੈ, ਕੋ ਨਾਨਕ ਸਦਾ ਹਦੂਰ ਹੈ। ਮੇਰੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਦੇਹ ਅੰਧਾਰ ਸਰਬ ਕੋ ਠਾਕੁਰ ਜੀ ਪ੍ਰਾਣ ਸੁਖ ਦਾਤੇ, ਭਰਮ ਤੋ ਭਰਮ ਤੋ ਹਰ ਜੋ ਪਰਿਓ ਤਉ ਗੁਰ ਮਿਲ ਚਰਨ ਪਰਾਤੇ। ਭਰਮਦਿਆ ਭਰਮਦਿਆ ਹਾਰ ਕੇ ਜਦੋਂ ਤੁਹਾਡੇ ਦਰ ਤੇ ਆ ਗਿਆ, ਤੁਸਾਂ ਨੇ ਕਿਰਪਾ ਕਰ ਦਿੱਤੀ, ਆਪਣੇ ਚਰਨਾਂ ਦਾ ਆਸਰਾ ਦਿੱਤਾ। ਅਰਦਾਸ ਕਰਿਆ ਕਰੋ, ਮੇਲ ਲਹਿਓ ਦਿਆਲ ਢਹਿ ਪਏ ਦੁਆਰਿਆ, ਰੱਖ ਲੇਵੋ ਦੀਨ ਦਿਆਲ ਭਰਮਤ ਬਹੁ ਹਾਰਿਆ। ਭਗਤ ਵਛਲ ਤੇਰਾ ਬਿਰਦ ਹਰ ਪਤਤ ਉਧਾਰਿਆ, ਚਾਰੇ ਕੁੰਡਾ ਭਾਲ ਕੈ ਆਏ ਪਿਆ ਸਰਨਾਏ। ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ। ਕਹੋ ਨਾਨਕ ਮੈਂ ਸਰਬ ਸੁਖ ਪਾਇਆ, ਇਹ ਸੁਖ ਬਿਹਾਨੀ ਰਾਤੇ। ਕਿਰਪਾਲੂ ਜੀ ਬਖਸ਼ਿਸ਼ ਕਰਦੇ ਨੇ। ਹੁਣ ਗੁਰੂ ਦੀ ਬਖਸ਼ਿਸ਼ ਦੁਆਰੇ ਸਾਰੇ ਸੁੱਖ ਪ੍ਰਾਪਤ ਹੋ ਗਏ, ਅੰਦਰ ਦਾ ਆਨੰਦ ਬਣ ਚੁੱਕਾ ਹੈ। ਸੂਖ ਬਿਹਾਨੀ ਰਾਤੇ, ਰਾਤੇ ਤੋਂ ਭਾਵ ਉਮਰਾਂ ਰੂਪੀ ਰਾਤ ਜਿਹੜੀ ਏ ਹੁਣ ਮੇਰੀ ਸੁੱਖਾਂ ਵਿੱਚ ਬਤੀਤ ਹੋਣ ਲੱਗੀ ਏ। ਕਾਹਦਾ ਸਦਕਾ? ਪਿਆਰ ਦੇ ਵਿੱਚ ਲਾਇਓ ਹਾਜ਼ਰੀ। ਵਾਹਿਗੁਰੂ ਵਾਹਿਗੁਰੂ। ਸੁੱਖ ਚਾਹੁੰਦੇ ਆ ਤਾਂ ਪਿਆਰ ਵਿੱਚ ਅੰਦਰੋਂ, ਬਾਹਰੋਂ ਨਹੀਂ। ਐ ਇੱਕ ਦਾ ਆਨੰਦ ਵੱਜੇ ਰੋਮ ਰੋਮ ਦੇ ਵਿੱਚੋਂ ਗੁਰਸਿੱਖ ਦੇ ਆਵਾਜ਼ ਆ ਜਾਵੇ। ਵਾਹਿਗੁਰੂ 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 ਵਾਹਿਗੁਰੂ। ਗੱਜ ਕੇ
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵੱਡ ਭਾਗੀ, ਧਿਆਨ ਦਿਓ ਜੀ, ਵੱਡਿਆਂ ਭਾਗਾਂ ਵਾਲੇ ਹੋ ਤਾਂ ਹੀ ਤਾਂ ਰਸਨਾ ਦੁਆਰੇ ਵਾਹਿਗੁਰੂ ਸ਼ਬਦ ਨਿਕਲਦਾ, ਨਹੀਂ ਤਾਂ ਸ਼ਬਦ ਛੇਤੀ ਨਿਕਲਦਾ ਨਹੀਂ। ਜਿਨ੍ਹਾਂ ਦੇ ਵੱਡੇ ਭਾਗ ਉਹਨਾਂ ਦੇ ਹਿਰਦੇ ਚੋਂ ਨਿਕਲਦਾ ਹੈ, ਉਹ ਵੱਡਿਆਂ ਭਾਗਾਂ ਵਾਲੇ ਨੇ। ਵੱਡ ਭਾਗੀ ਜਿਹੜੇ ਪਿਆਰ ਵਾਲੀਆਂ ਰੂਹਾਂ ਨੇ, ਉਹਨਾਂ ਦਾ ਚਿੱਤ ਕਰਦਾ ਰਹਿੰਦਾ ਵਾਹਿਗੁਰੂ ਵਾਹਿਗੁਰੂ ਜੀ ਦਾ ਸ਼ਬਦ ਚੱਲਦਾ ਰਹੇ। ਵੱਡ ਭਾਗੀ ਤੇ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ, ਜਨਮ ਜਨਮ ਕੇ ਪਾਪ ਖੋਏ ਕੈ, ਪੁਨ ਬੈਕੁੰਠ ਸਧਾਵੈ। ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ, ਜਾਂ ਗਤ ਕੋ ਜੋਗੀਸਰ ਵਾਂਛਤ ਸੋ ਗਤ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਸੋ ਗਤ ਛਿਨ ਮੈਂ ਪਾਈ। ਲੰਮੀਆਂ ਲੰਮੀਆਂ ਬੰਦਗੀਆਂ ਤਪੱਸਿਆ ਕਰਨ ਦੇ ਨਾਲੋਂ ਸੰਗਤ ਵਿੱਚ ਬੈਠਿਆਂ ਬੈਠਿਆਂ ਜਪਦਿਆਂ ਸਤਨਾਮ ਸ਼੍ਰੀ, ਉਹ ਛਿਨ ਵਿੱਚ ਹੀ, ਹਾਂਜੀ, ਛਿਨ ਵਿੱਚ ਹੀ ਕਿਰਪਾ ਵਰਤ ਗਈ। ਤਾਂ ਹੀ ਤਾਂ ਬਾਰੰਬਾਰ ਬੇਨਤੀ ਏ, ਸੰਗਤ ਵਿੱਚ ਜ਼ਰੂਰ ਬੈਠਿਆ ਕਰੋ। ਸੰਗਤ ਵਿੱਚ ਜੋ ਵੀ ਸਮਾਂ ਹੈ ਉਹ ਗੁਰੂ ਦੇ ਲੇਖੇ ਲੱਗਦਾ ਹੈ। ਬੇਨਤੀਆਂ ਪ੍ਰਵਾਨ, ਭੁੱਲਾਂ ਦੀਆਂ ਮਾਫੀਆਂ, ਸਭ ਦੀ ਹਾਜ਼ਰੀ ਪ੍ਰਵਾਨ ਹੋ ਜਾਵੇ। ਸਾਰੀ ਸੰਗਤ ਬਹੁਤ ਹੀ ਪਿਆਰ ਸਹਿਤ ਭਾਈ ਫਤਿਹ ਬੁਲਾਇਆ ਕਰੋ। ਗੁਰੂ ਕੀ ਬਖਸ਼ਿਸ਼ ਵਰਤਦੀ ਜੇ। ਆਖੋ ਪਿਆਰ ਸਹਿਤ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।